ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਬਾਣੀ ਬਿਰਲੋ ਵਿਚਾਰਸੀ ਦੇ ਮਹਾਂਵਾਕਾਂ ਅਨੁਸਾਰ ਕਿ ਬਾਣੀ ਦੀ ਵਿਚਾਰ ਕੋਈ ਬਿਰਲਾ ਹੀ ਸੁਣਦਾ ਹੈ ਔਰ ਬਾਣੀ ਪਰਮਾਤਮਾ ਦੇ ਦਰ ਤੱਕ ਆਪਾਂ ਨੂੰ ਲੈ ਜਾਂਦੀ ਹੈ। ਰੱਬ ਦੇ ਦਰ ਤੋਂ ਆਈ ਹੈ, ਰੱਬ ਦੇ ਦਰ ਤੇ ਹੀ ਲੈ ਜਾਂਦੀ ਹੈ, ਨਰਕਾਂ 'ਚ ਨਹੀਂ ਜਾਣ ਦਿੰਦੀ। ਜੀਂਦੇ ਜੀ ਵੀ ਸਵਰਗ ਦੀ ਜ਼ਿੰਦਗੀ ਬੰਦਾ ਬਤੀਤ ਕਰਦਾ ਹੈ ਤੇ ਅੰਤਲਾ ਟਾਈਮ ਵੀ ਉਹਦਾ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਆਪਾਂ ਰਾਜਸਥਾਨ ਦਾ ਰਾਜਾ ਪੀਪਾ, ਜੋ ਗੰਗੌਰ ਦਾ ਰਾਜਾ ਸੀ ਰਾਜਸਥਾਨ ਦਾ, ਉਹਦੀ ਪਤਨੀ ਦਾ ਇਤਿਹਾਸ ਆਪਾਂ ਕਈ ਵਾਰੀ ਸਰਵਣ ਕੀਤਾ ਕਿ ਰਾਣੀ ਝਾਲਾਂ, ਜੋ ਭਗਤ ਰਵਿਦਾਸ ਜੀ ਦੀ ਸੇਵਕ ਸੀ, ਔਰ ਭਗਤ ਪੀਪਾ ਜੀ ਦਾ ਜੋ ਕਿ ਬੜਾ ਸ਼ੱਕੀ ਸੁਭਾਅ ਦਾ ਰਾਜਾ ਸੀ, ਪਰ ਉਹਦੀ ਇੱਕ ਪਤਨੀ ਰੱਬ ਨਾਲ ਜੁੜਨੇ ਕਰਕੇ, ਭਗਤੀ ਕਰਨ ਕਰਕੇ ਰਾਜੇ ਨੂੰ ਵੀ ਉਸ ਪਾਸੇ ਮੋੜ ਲਿਆ ਔਰ ਰਾਜਾ ਪੀਪਾ ਵੀ ਭਗਤ ਬਣ ਗਿਆ ਸੀ। ਔਰ ਆਪਾਂ ਰਾਜੇ ਪੀਪੇ ਬਾਰੇ ਇਹ ਵੀ ਸੁਣਿਆ ਹੈ ਕਿ ਇੱਕ ਵਾਰੀ ਉਹ ਬਨਾਰਸ ਵਿੱਚ ਗਿਆ ਸੀ, ਜਿੱਥੇ ਰਵਿਦਾਸ ਭਗਤ ਦਰਸ਼ਨ ਕਰਨ ਵਾਸਤੇ ਪਹੁੰਚਿਆ ਸੀ ਔਰ ਰਵਿਦਾਸ ਭਗਤ ਬੰਦਗੀ ਭਗਤ ਭਜਨ ਬੰਦਗੀ ਦੇ ਨਾਲ ਜੁੜੇ ਸੀ, ਰੱਬ ਰੂਪ ਹੋ ਚੁੱਕੇ ਸੀ, ਜਿਨ੍ਹਾਂ ਦੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਔਰ ਭਗਤ ਪੀਪਾ ਜੀ ਜਿਹੜੇ ਨੇ ਉਹ ਵੀ ਇੰਨੇ ਪਰਮਾਤਮਾ ਦੇ ਨੇੜੇ ਹੋ ਗਏ ਕਿ ਉਹ ਰੱਬ ਰੂਪ ਹੋ ਗਏ ਸਨ। ਉਹਨਾਂ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕਈਆਂ ਦੀ ਇਹ ਮਨੌਤ ਸੀ ਕਿ ਭਗਤ ਪੀਪਾ ਜੀ ਜਿਹੜੇ ਪੱਥਰ ਪੂਰ ਪੂਜਾ ਕਰਦੇ ਸਨ, ਮੂਰਤੀਆਂ ਦੀ ਪੂਜਾ ਕਰਦੇ ਸਨ। ਸੋ ਆਓ ਆਪਾਂ ਥੋੜ੍ਹੀ ਜਿਹੀ ਉਹਨਾਂ ਸ਼ਬਦ ਦੀ ਵਿਚਾਰ ਕਰੀਏ ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਰਾਜਸਥਾਨ ਦਾ ਰਾਜਾ ਗੰਗੌਰ ਦਾ ਰਾਜਾ ਪੀਪਾ, ਉਹਨਾਂ ਦੀ ਸੋਚ ਕੀ ਸੀ, ਉਹਨਾਂ ਦੀ ਮੱਤ ਕੀ ਸੀ। ਧਨਾਸਰੀ ਪੀਪਾ ਕਾਇਉ ਦੇਵਾ ਕਾਇ ਕਾਇਉ ਦੇਵਾ ਕਾਇਉ ਦੇਵਲ ਕਾਇਉ ਜੰਗਮ ਜਾਤੀ। ਭਗਤ ਪੀਪਾ ਜੀ ਇੱਥੇ ਬਖਸ਼ਿਸ਼ ਕਰ ਰਹੇ ਨੇ, ਰਹਿਮਤ ਕਰ ਰਹੇ ਹਨ ਕਿ ਜੋ ਸਾਡੀ ਕਾਇਆ ਹੈ, ਜੋ ਸਾਡਾ ਸਰੀਰ ਹੈ, ਇਹੀ ਸਾਡਾ ਮੰਦਰ ਹੈ। ਉਹ ਕਿਸੇ ਹੋਰ ਮੰਦਰ ਨੂੰ, ਕਿਉਂਕਿ ਆਪਾਂ ਉਸ ਚੀਜ਼ ਨੂੰ ਮੰਦਰ ਮੰਨਦੇ ਹਾਂ ਜਿੱਥੇ ਰੱਬ ਰਹਿੰਦਾ ਹੋਵੇ। ਕਾ ਭਗਤ ਪੀਪਾ ਜੀ ਦੀ ਸੋਚ ਇਹ ਸੀ, ਉਹ ਕਹਿਣ ਲੱਗਿਆ ਕਿ ਰੱਬ ਇਹ ਤੇਰੇ ਸਰੀਰ ਵਿੱਚ ਰਹਿੰਦਾ ਹੈ, ਇੱਥੇ ਤੂੰ ਖੋਜ। ਕਾਇਓ ਦੇਵਾ, ਕਾਇਓ ਦਾ ਮਤਲਬ ਹੁੰਦਾ ਕਾਇਆ, ਸਰੀਰ। ਕਹਿਣ ਲੱਗੇ ਇਹ ਦੇਵਲ ਭਾਵ ਕਿ ਕਾਇਆ ਤੇਰਾ ਜਿਹੜੀ ਹੈਗੀ ਹੈ ਇਹ ਮੰਦਰ ਹੈ, ਇਹ ਰੱਬ ਇੱਥੇ ਪ੍ਰਮਾਤਮਾ ਤੇਰੇ ਸਰੀਰ ਵਿੱਚ ਰਹਿੰਦਾ ਹੈ। ਕਾਇਓ ਜੰਗਮ ਜਾਤੀ, ਕਹਿਣ ਲੱਗੇ ਵੀ ਇਹ ਜਿਹੜਾ ਜੰਗਮ ਜਾਤੀ ਦੀ ਗੱਲ ਕਰਦੇ ਹਨ, ਇਹ ਜੋਗੀਆਂ ਦਾ ਇੱਕ ਫਿਰਕਾ ਸੀ ਕਿ ਵੀ ਇਹੀ ਤੇਰਾ ਸਾਰਾ ਕੁਛ ਜੰਗਮ ਜਾਤੀ, ਤੇਰੀ ਜਿਹੜੀ ਕਾਇਆ ਹੈ, ਇਹੀ ਤੇਰਾ ਸਭ ਕੁਝ ਹੈ, ਇਹੀ ਤੇਰੀ ਸੰਗਤ ਹੈ, ਇਹੀ ਤੇਰੀ ਜਾਤੀ ਹੈ, ਔਰ ਇਹੀ ਇਹਦੇ ਵਿੱਚੋਂ ਹੀ ਤੈਨੂੰ, ਜਿਵੇਂ ਆਪਾਂ ਕਹਿੰਦੇ ਆ ਕਿ ਉਸ ਧਰਮ ਨਾਲ ਜੁੜ ਜਾ, ਉਸ ਧਰਮ ਨਾਲ ਜੁੜ ਜਾ, ਉੱਥੇ ਚਲਾ ਜਾ, ਉਹ ਕਹਿਣ ਲੱਗੇ ਆਪਦੇ ਸਰੀਰ ਨਾਲ ਜੁੜੋ, ਆਤਮਾ ਦੀ ਖੋਜ ਕਰੋ। ਭਗਤ ਪੀਪਾ ਜੀ ਕਹਿ ਰਹੇ ਨੇ, ਉਹ ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੂ ਪਾਤੀ। ਔਰ ਭਗਤ ਜੀ ਬਖਸ਼ਿਸ਼ ਕਰ ਰਹੇ ਨੇ, ਕਹਿਣ ਲੱਗੇ ਕਾਇਆ ਦੀ ਖੋਜ ਕਰੋ, ਉਸ ਪ੍ਰਭੂ ਪਰਮਾਤਮਾ ਦੀ ਜੇ ਆਰਤੀ ਕਰਨੀ ਹੈ, ਉਸ ਪਰਮਾਤਮਾ ਨੂੰ ਨੂੰ ਖੋਜਣਾ, ਤੇ ਕਹਿਣ ਲੱਗੇ ਜਾਤਰੂਆਂ ਵਾਂਗੂ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਜਾਤੀ ਦਾ ਮਤਲਬ ਕਿ ਤੀਰਥਾਂ ਤੇ ਜਾਣ ਦੀ ਕੋਈ ਲੋੜ ਨਹੀਂ ਹੈ, ਤੇਰਾ ਤੀਰਥ ਤੇਰਾ ਸਰੀਰ ਸਰੀਰ ਹੀ ਹੈ। ਤੀਰਥ ਨਹਾਵਣ ਜਾਊ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਵੀ ਤੇਰੇ ਅੰਦਰ ਦਾ ਗਿਆਨ, ਤੇਰੇ ਸਰੀਰ ਦਾ, ਬਾਣੀ ਵੀ ਇਹ ਬਚਨ ਕਰ ਰਹੀ ਹੈ। ਕਹਿਣ ਲੱਗੇ ਤੇਰਾ ਜਿਹੜਾ ਸਰੀਰ ਹੈ, ਇਸ ਨੂੰ ਕਹਿਣ ਲੱਗੇ ਧੂਪ ਦੀਪ ਕਰਨ ਦੀ ਕੋਈ ਲੋੜ ਨਹੀਂ ਹੈ। ਅੰਦਰ ਆਪਾਂ ਬਾਹਰ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਧੂਪ ਦੀਪ ਕਰਦੇ ਹਾਂ ਜਾਂ ਕੋਈ ਹੋਰ ਸਮੱਗਰੀ ਪਾ ਕੇ ਕਿ ਕਿਸੇ ਪਾਸੋਂ ਕੋਈ ਬਦਬੂ ਨਾ ਆਵੇ, ਉਹਦੀ ਮਹਿਕ ਫੈਲੇ ਤੇ ਬਦਬੂ ਘਟ ਜਾਵੇ। ਭਗਤ ਜੀ ਕਹਿਣ ਲੱਗੇ ਨੇ ਆਪਣੇ ਆਤਮਾ ਦੀ ਖੋਜ ਕਰ, ਆਪਣੇ ਆਤਮਾ ਨੂੰ ਮਾਂਜ। ਜਿਹੜੀ ਤੇਰੀ ਆਤਮਾ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ। ਤੇਰਾ ਜਿਹੜੀ ਜਨਮਾਂ ਜਨਮਾਂ ਦੀ ਚੁਰਾਸੀ ਲੱਖ ਜੂਨ ਭੋਗ ਕੇ ਤੂੰ ਮਨੁੱਖ ਬਣਿਆ, ਹੁਣ ਇਸ ਮਨੁੱਖਾ ਦੇਹੀ ਦੇ ਵਿੱਚ ਤੂੰ ਨਾਮ ਜਪ ਕੇ ਬੰਦਗੀ ਕਰਕੇ ਇਸ ਆਤਮਾ ਨੂੰ ਮਾਂਜਣਾ ਹੈ, ਸਵੱਛ ਕਰਨਾ ਹੈ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋਣ ਵਾਸਤੇ। ਔਰ ਪਰਮਾਤਮਾ ਨੇ ਤੇਰੀ ਆਤਮਾ ਦੀ ਭੇਟਾ ਲੈਣੀ ਹੈ, ਨਾ ਕਿ ਤੂੰ ਇੱਥੇ ਜੋ ਦਾਨ ਕੀਤਾ, ਪੁੰਨ ਕੀਤਾ, ਉਹਦੀ ਭੇਟਾ ਨਹੀਂ। ਤੇਰੀ ਆਤਮਾ ਜੇ ਮਲੀਨ ਹੋਈ, ਤੂੰ ਇੱਥੇ ਜਿੰਨਾ ਮਰਜ਼ੀ ਦਾਨ ਕਰੀ ਜਾ, ਇੰਨਾ ਜਿੱਥੇ ਇੱਥੇ ਸੰਸਾਰ ਵਿੱਚ ਜਿੰਨਾ ਮਰਜ਼ੀ ਦਿਖਾਵਾ ਕਰ ਲਾ, ਪਰ ਤੇਰੀ ਆਤਮਾ ਸਵੱਛ ਹੋਣਾ, ਇਹ ਪਰਮਾਤਮਾ ਨੇ ਤੇਰੀ ਆਤਮਾ ਨੂੰ ਦੇਖਣਾ। ਕਾਇਓ ਬਹੁ ਖੰਡ ਖੋਜ ਤੇ ਨਵ ਨਿਧ ਪਾਈ, ਨਾ ਕਿਛ ਐਬੋ ਨਾ ਕਿਛ ਜੈਬੋ ਰਾਮ ਕੀ ਦੁਹਾਈ। ਕਹਿਣ ਲੱਗੇ ਦੇਸਾਂ ਵਿਦੇਸਾਂ ਨੂੰ ਖੋਜ ਖੋਜਦੇ ਰਹੇ, ਤੁਰੇ ਫਿਰੇ, ਬਹੁਤ ਭ੍ਰਮਣ ਕੀਤੇ, ਪਰ ਕਿਤੇ ਸਰੀਰ ਦੇ ਅੰਦਰ ਆਪਦੇ ਅੰਦਰ ਝਾਤੀ ਨਹੀਂ ਮਾਰੀ ਹੈ, ਕਿਤੇ ਸਰੀਰ ਦੇ ਵਿੱਚ ਪਰਮਾਤਮਾ ਦੀ ਨਾਮ ਦੀ ਸੁਰਤ ਨਹੀਂ ਜੋੜ ਕੇ ਕਦੇ ਆਤਮਾ ਵਿੱਚ। ਕਹਿਣ ਲੱਗੇ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਰ ਨਾਮ ਧਿਆਵੇਂ। ਕਹਿਣ ਲੱਗੇ ਅਸੀਂ ਬਾਹਰੋਂ ਖੋਜਦੇ ਰਹੇ, ਬਾਹਰ ਤੁਰੇ ਫਿਰੇ, ਪਰ ਕਹਿਣ ਲੱਗੇ ਖੋਜਣਾ ਤਾਂ ਸਰੀਰ ਸੀ, ਪਰਮਾਤਮਾ ਨੂੰ ਆਤਮ ਹੈ ਪਰਮਾਤਮਾ ਹੈ।
ਜੋ ਸਰੀਰ ਹੈ, ਭਗਤ ਜੀ ਕਹਿ ਰਹੇ ਨੇ, ਧਰਤੀ ਵਿੱਚੋਂ ਪਾਣੀ ਕੱਢਣ ਵਾਸਤੇ ਆਪਾਂ ਨੂੰ ਧਰਤੀ ਨੂੰ ਪੱਟਣਾ ਪੈਂਦਾ। ਜਦੋਂ ਆਪਾਂ ਨਲਕਾ ਲਾਉਣੇ ਆ, ਆਪਾਂ ਧਰਤੀ ਖੋਜਦੇ ਹਾਂ, ਜਦੋਂ ਘਰ ਪਾਣੀ ਕੱਢਦੇ ਹਾਂ, ਫਿਰ ਉਹਦੇ ਚੋਂ ਬੱਜਰੀ ਕਾਕਰ ਆਉਂਦਾ, ਫਿਰ ਥੱਲੇ ਇੱਕ ਮਿੱਟੀ ਦਾ ਬਹੁਤ ਕਰੜਾ ਕੜ ਆਉਂਦਾ ਜਿਹੜਾ ਬਹੁਤ ਸਖਤ ਹੁੰਦਾ ਹੈ, ਉਹਨੂੰ ਤੋੜਦੇ ਹਾਂ। ਫਿਰ ਆਪਾਂ ਕਹਿੰਦੇ ਹਾਂ ਜੀ ਪਾਣੀ, ਫਿਰ ਜਦੋਂ ਪਾਣੀ ਤੱਕ ਪਹੁੰਚ ਜਾਂਦੇ ਹਾਂ, ਨਲਕਾ ਲਾ ਲੈਂਦੇ ਹਾਂ, ਫਿਰ ਆਪਾਂ ਉਹਦੇ ਉੱਤੋਂ ਪਾਣੀ ਪਾਉਣੇ ਆ, ਫਿਰ ਥੱਲੇ ਵਾਲਾ ਪਾਣੀ ਚੱਕਦਾ ਹੈ। ਭਗਤ ਜੀ ਆਪਾਂ ਨੂੰ ਇਹ ਸਮਝਾ ਰਹੇ ਨੇ ਕਿ ਪਰਮਾਤਮਾ ਤੇਰੀ ਆਤਮਾ ਦੇ ਵਿੱਚ ਹੈ, ਪਰ ਜਦੋਂ ਤੂੰ ਅੰਦਰੋਂ ਨਾਮ ਜਪੇਂਗਾ, ਉੱਤੋਂ ਸਿਮਰਨ ਕਰੇਗਾ, ਫਿਰ ਤੇਰੀ ਆਤਮਾ ਨਾਲ ਪਰਮਾਤਮਾ ਨਾਲ ਸੁਰਤ ਜੁੜ ਜੇਗੀ, ਲਿਵ ਲੱਗ ਜੇਗੀ ਤੇ ਤੇਰਾ ਸਰੀਰ ਆ ਜਿਹੜਾ ਉਹ ਰੱਬ ਰੂਪ ਹੋ ਜਾਏਗਾ। ਭਗਤ ਜੀ ਕਿਰਪਾ ਕਰਨ, ਰਾਮ ਕੀ ਦੁਹਾਈ। ਹੁਣ ਇੱਥੋਂ ਤੁਸੀਂ ਦੇਖੋ, ਉਹ ਕਹਿੰਦੇ ਵੀ ਨਾ ਤਾਂ ਕੁਛ ਆਉਂਦਾ ਤੇ ਨਾ ਕੁਛ ਜਾਂਦਾ। ਭਾਵ ਕਿ ਬੰਦਾ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਨਾ ਕੁਛ ਐਬੋ ਨਾ ਕੁਛ ਜੈਬੋ, ਉਸ ਪਰਮਾਤਮਾ ਦੇ ਨਾਲ ਜੁੜਨ ਕਰਕੇ ਨਾ ਤਾਂ ਉਹਨੂੰ ਮੌਤ ਦਾ ਭੈ ਹੁੰਦਾ, ਨਾ ਜੰਮਣ ਦਾ, ਨਾ ਮਰਨ ਦਾ ਡਰ ਰਹਿੰਦਾ। ਕਿਉਂਕਿ ਭਗਤ ਜੀ ਕਹਿ ਰਹੇ ਨੇ ਰਾਮ ਕੀ ਦੁਹਾਈ, ਵੀ ਰਾਮ ਦਾ, ਪਰਮਾਤਮਾ ਦਾ, ਰਾਮ ਦਾ ਮਤਲਬ ਇੱਥੇ ਕੀ ਆ? ਜੋ ਸਾਡੇ ਰੋਮ ਰੋਮ ਵਿੱਚ ਰਮਿਆ ਹੋਇਆ ਹੈ। ਭਾਵ ਉਹਨੂੰ ਪਰਮਾਤਮਾ ਨੂੰ ਵਾਹਿਗੁਰੂ ਵੀ ਕਹਿੰਦੇ ਆ ਆਪਾਂ, ਰਾਮ ਵੀ ਕਹਿੰਦੇ ਆ। ਜਿਵੇਂ ਕਿਸੇ ਨੂੰ ਉਹਨੇ ਕੋਈ ਦਾਤ ਦੇ ਦਿੱਤੀ, ਉਹਨੇ ਦਾਤਾ ਕਹਿ ਦਿੱਤਾ। ਸੋ ਭਗਤ ਜੀ ਇੱਥੋਂ ਤੱਕ ਰੱਬ ਦੇ ਨਾਮ ਦੀ ਦੁਹਾਈ ਪਾ ਰਹੇ ਨੇ ਕਿ ਇਹ ਦੁਨੀਆ ਦੇ ਲੋਕੋ, ਐਵੇਂ ਆਪਣਾ ਮਨੁੱਖਾ ਜਨਮ ਪੱਥਰਾਂ ਨੂੰ ਪੂਜ ਪੂਜ ਕੇ ਨਾ ਅਜਾਈਂ ਗਵਾ ਜਿਓ। ਰਾਮ ਕੀ ਦੁਹਾਈ, ਕਿ ਪ੍ਰਮਾਤਮਾ ਦੇ ਨਾਮ ਦੀ ਦੁਹਾਈ ਪਾ ਕੇ ਕਹਿ ਰਹੇ ਨੇ ਕਿ ਭਾਈ ਪ੍ਰਮਾਤਮਾ ਦਾ ਨਾਮ ਜਪੋ। ਕਹਿੰਦੇ ਜੋ ਬ੍ਰਹਮੰਡੇ ਸੋਈ ਪਿੰਡੇ। ਉਹ ਕਹਿਣ ਲੱਗੇ ਜਿਹੜਾ ਪਰਮਾਤਮਾ, ਭਗਤ ਪੀਪਾ ਜੀ ਕਹਿੰਦੇ ਨੇ, ਜਿਹੜਾ ਪਰਮਾਤਮਾ ਬ੍ਰਹਿਮੰਡ ਦੇ ਵਿੱਚ ਰਮਿਆ ਹੋਇਆ ਹੈ, ਉਹੀ ਤੇਰੇ ਪਿੰਡੇ ਵਿੱਚ ਬੈਠਾ ਹੈ, ਉਹੀ ਤੇਰੇ ਸਰੀਰ ਵਿੱਚ ਬੈਠਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇਂ। ਜਿਹੜਾ ਉਹਨੂੰ ਖੋਜਦਾ ਹੈ, ਉਹਨਾਂ ਨੇ ਕਿਹਾ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹਨੇ ਪਾਣੀ ਦੀ ਖੋਜ ਕੀਤੀ ਉਹਨੇ ਪਾਣੀ ਕੱਢ ਲਿਆ। ਜਿਵੇਂ ਹੁਣ ਆਪਣੇ ਘਰੇ ਦੁੱਧ ਹੈ, ਦੁੱਧ ਦੇ ਵਿੱਚੋਂ ਆਪਾਂ ਘਿਓ ਕੱਢਣਾ, ਉਹਨੂੰ ਬੀਬੀ ਨੂੰ ਉਹਦੇ ਬਾਰੇ ਪਹਿਲਾਂ ਸਿੱਖਣਾ ਪਏਗਾ ਆਪਦੀ ਮਾਂ ਤੋਂ ਕਿ ਕਿਵੇਂ ਇਹਨੂੰ ਜਾਗ ਲੱਗੇਗਾ, ਕਿਵੇਂ ਦਹੀਂ ਬਣੇਗੀ, ਕਿਵੇਂ ਰਿੜਕਣਾ ਪਵੇਗਾ, ਕਿਵੇਂ ਇਹਦੇ ਚੋਂ ਮੱਖਣੀ ਕੱਢਣੀ ਪਏਗੀ, ਕਿਵੇਂ ਮੱਖਣੀ ਨੂੰ ਉਬਾਲਣਾ ਪਏਗਾ, ਕਿਵੇਂ ਘਿਓ ਬਣੇਗਾ। ਬਿਨਾਂ ਜੁਗਤੀ ਚੋਂ ਤੋਂ ਦੁੱਧ ਵਿੱਚੋਂ ਘਿਓ ਨਹੀਂ ਕੱਢ ਸਕਦਾ ਕੋਈ, ਜੁਗਤੀ ਦੇ ਨਾਲ। ਜੁਗਤੀ ਕੀ ਹੈ? ਭਗਤ ਜੀ ਕਹਿੰਦੇ ਨੇ ਕਿ ਪਰਮਾਤਮਾ ਤੇਰੇ ਵਿੱਚ ਹੈ, ਤੇਰੀ ਆਤਮਾ ਵਿੱਚ ਹੈ। ਪਰ ਜਿਵੇਂ ਦੁੱਧ ਦੇ ਵਿੱਚੋਂ ਘਿਓ ਕੱਢਣ ਵਾਸਤੇ ਜੁਗਤੀ ਦੀ ਲੋੜ ਸੀ, ਕਿਸੇ ਉਸਤਾਦ ਦੀ ਲੋੜ ਸੀ, ਧੀ ਦਾ ਉਸਤਾਦ ਜ਼ਿਆਦਾਤਰ ਮਾਂ ਹੀ ਹੁੰਦੀ ਹੈ, ਔਰ ਮਾਂ ਉਹਦੀ ਉਸਤਾਦ ਬਣ ਕੇ ਉਹਨੂੰ ਸਿਖਾਇਆ, ਉਹਨੇ ਦੁੱਧ ਚੋਂ ਘਿਓ ਕੱਢ ਲਿਆ। ਪਰ ਜਿਹੜੇ ਬੰਦੇ ਨੇ ਇਹ ਸਰੀਰ ਵਿੱਚੋਂ ਰੱਬ ਲੱਭਣਾ, ਅਸੀਂ ਰੱਬ ਲੱਭਣ ਵਾਸਤੇ ਪਹਾੜਾਂ ਤੇ ਤੁਰੇ ਫਿਰਦੇ ਹਾਂ, ਹੋਰ ਪੱਥਰਾਂ ਦੀ ਪੂਜਾ ਕਰ ਰਹੇ ਹਾਂ, ਕੋਈ ਕਿਤੇ ਤੁਰਿਆ ਫਿਰਦਾ। ਭਗਤ ਪੀਪਾ ਜੀ ਕਹਿੰਦੇ ਨੇ ਤੈਨੂੰ ਜਾਣ ਦੀ ਲੋੜ ਕੋਈ ਨਹੀਂ, ਔਰ ਇਹ ਪਰਮਾਤਮਾ ਬਾਣੀ ਨੂੰ ਪੜ੍ਹ, ਬਾਣੀ ਨੂੰ ਪੜ੍ਹ ਕੇ ਤੈਨੂੰ ਇਸ ਚੀਜ਼ ਦੀ ਸੋਝੀ ਹੋ ਜਾਏਗੀ ਕਿ ਪਰਮਾਤਮਾ ਤੇਰੀ ਆਤਮਾ ਦੇ ਵਿੱਚ ਹੈ ਤੇ ਉਹ ਤੈਨੂੰ ਕਿਵੇਂ ਮਿਲ ਸਕਦਾ। ਪੀਪਾ ਪਰਨਵੇ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਔਰ ਭਗਤ ਪੀਪਾ ਜੀ ਇਹ ਆਪਾਂ ਨੂੰ ਸਮਝਾ ਰਹੇ ਨੇ ਕਿ ਜਿਹੜਾ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਦਾ ਰਚਨਹਾਰ ਪਰਮਾਤਮਾ ਹੈ, ਉਹ ਹਰ ਜੀਵ ਦੇ ਵਿੱਚ, ਇਸ ਕਾਇਨਾਤ ਦੇ ਵਿੱਚ ਵਿਆਪਕ ਹੈ, ਉਹਦੇ ਵਿੱਚ ਰਮਿਆ ਹੋਇਆ ਹੈ, ਜਿਵੇਂ ਦੁੱਧ ਵਿੱਚ ਘਿਓ ਰਮਿਆ ਹੋਇਆ ਹੈ। ਔਰ ਸਤਿਗੁਰੂ ਮਿਲੇ, ਭਾਵ ਕਿ ਪਰਮਾਤਮਾ ਨੂੰ ਮਿਲਣ ਵਾਸਤੇ ਤੈਨੂੰ ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਤੇਰੀ ਗਤੀ ਨਹੀਂ ਹੋਵੇਗੀ, ਗੁਰੂ ਤੋਂ ਬਿਨਾਂ ਤੈਨੂੰ, ਅਸੀਂ ਤੇ ਕਲਯੁਗ ਦੇ ਵਿੱਚ ਬੰਦਿਆਂ ਨੂੰ ਗੁਰੂ ਬਣਾ ਰਹੇ ਹਾਂ, ਬੰਦਾ ਗੁਰੂ ਨਹੀਂ ਬਣ ਸਕਦਾ ਹੈ, ਕਿਉਂਕਿ ਗੁਰੂ ਅਵਤਾਰੀ ਪੁਰਸ਼ ਹੁੰਦੇ ਨੇ। ਸਤਯੁਗ ਦੇ ਵਿੱਚ ਵਿਸ਼ਨੂੰ ਭਗਵਾਨ ਜੀ ਆਏ ਸੀ, ਤ੍ਰੇਤੇ ਵਿੱਚ ਰਾਮਚੰਦਰ, ਦੁਆਪਰ ਵਿੱਚ ਕ੍ਰਿਸ਼ਨ ਮਹਾਰਾਜ ਆਏ ਨੇ। ਉਹਨਾਂ ਦੀ ਬਾਣੀ, ਕ੍ਰਿਸ਼ਨ ਮਹਾਰਾਜ ਦੀ ਗੀਤਾ ਦੇ ਪਾਠ ਕਰੋ, ਉਹਦੇ ਤੋਂ ਤੁਹਾਨੂੰ ਸੋਝੀ ਆ ਸਕਦੀ ਹੈ। ਅੱਜ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਅਵਤਾਰ ਨੇ, ਜਿਨ੍ਹਾਂ ਨੇ ਸਾਰੀਆਂ ਵਰਨਾਂ ਨੂੰ ਇੱਕ ਕਰ ਦਿੱਤਾ ਹੈ, ਇਕੱਠੇ ਕਰ ਦਿੱਤਾ ਹੈ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਅੱਜ ਸਾਰੀ ਸ੍ਰਿਸ਼ਟੀ ਦਾ ਅਗਵਾਈ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਜੋ ਵੀ ਆਪਾਂ ਉਹਨਾਂ ਚਰਨ ਅਰਦਾਸ ਕਰਦੇ ਹਾਂ ਔਰ ਬਾਣੀ ਪੜ੍ਹਦੇ ਹਾਂ, ਅੱਜ ਬਹੁਤ ਤਰ ਗਿਣਤੀ ਦੇ ਵਿੱਚ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਲੋਕ ਇਸ ਮਾਰਗ ਤੋਂ, ਰੱਬੀ ਮਾਰਗ ਤੋਂ ਬੜੇ ਦੂਰ ਸਨ, ਅੱਜ ਉਹ ਵੀ ਲੋਕ ਗੁਰਬਾਣੀ ਨਾਲ ਜੁੜ ਕੇ ਔਰ ਗੁਰਬਾਣੀ ਪੜ੍ਹ ਕੇ ਆਪਣਾ ਜਨਮ ਸਵਾਰ ਰਹੇ ਨੇ। ਸੋ ਇਹ ਭਗਤ ਪੀਪਾ ਜੀ ਦਾ ਜੋ ਸ਼ਬਦ ਆਪਾਂ ਹੁਣ ਸਰਵਣ ਕੀਤਾ, ਇਹ ਇੱਕ ਸ਼ਬਦ ਭਗਤ ਪੀਪਾ ਜੀ ਦਾ ਗੁਰੂ ਗ੍ਰੰਥ ਸਾਹਿਬ 'ਚ ਦਰਜ ਸੀ, ਜਿਨ੍ਹਾਂ ਦੀ ਆਪਾਂ ਵਿਚਾਰ ਕੀਤੀ ਆ ਕਿ ਉਹ ਕਿਸੇ ਪੱਥਰ ਪੂਜਕ ਨਹੀਂ ਸਨ, ਉਹ ਪਰਮਾਤਮਾ ਦੇ ਨਾਮ ਨਾਲ ਜੁੜੇ ਸੀ ਤੇ ਆਪਣੇ ਸਰੀਰ ਦੇ ਵਿੱਚੋਂ ਰੱਬ ਲੱਭਣ ਦੀ ਕੋਸ਼ਿਸ਼ ਕੀਤੀ ਤੇ ਰੱਬ ਨੂੰ ਉਹਨਾਂ ਨੇ ਪਾ ਲਿਆ, ਆਤਮਾ ਦੇ ਵਿੱਚੋਂ ਹੀ ਪਰਮਾਤਮਾ ਨੂੰ ਪਾ ਲਿਆ। ਸੋ ਆਪਣੇ ਆਪ ਨੂੰ ਕਹਿੰਦੇ ਮਨ ਜੀਤੇ ਜਗ ਜੀਤ, ਪਰਮਾਤਮਾ ਦੇ ਨਾਲ ਮਿਲਣ ਵਾਸਤੇ ਪਰਮਾਤਮਾ ਦੀ ਭਗਤੀ ਕਰਨੀ ਤੇ ਆਪਣੇ ਆਪ ਨੂੰ ਸੱਚਾ ਸੁੱਚਾ ਬਣਾ ਕੇ ਰੱਖਣਾ, ਸ਼ੁੱਧ ਮੱਤ ਰੱਖਣੀ, ਚੰਗੇ ਕਰਮ ਕਮਾਉਣੇ ਹੀ ਪਰਮਾਤਮਾ ਦੀ ਭਗਤੀ ਹੈ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਸਾਰੇ ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।